ਕਲੀਨਿਕ ਤੇ ਬੈਠੇ ਇੱਕ ਡਾਕਟਰ ਨੂੰ ਸ਼ਰੇਆਮ ਗੋਲੀਆਂ ਮਾਰੀਆਂ ਗਈਆਂ ਨੇ, ਜਿਸ ਦੇ ਕਾਰਨ ਉਹ ਗੰਭੀਰ ਰੂਪ ਨਾਲ ਜ਼ਖਮੀ ਹੋਇਆ ਹੈ। ਤਾਂ ਦੱਸ ਦਈਏ ਕਿ ਲਗਾਤਾਰ ਪੰਜਾਬ ਦੇ ਵਿੱਚ ਗੋਲੀ ਚੱਲਣ ਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਨੇ ਤੇ ਇਸੀ ਵਿਚਕਾਰ ਤੁਹਾਨੂੰ ਦੱਸ ਦਈਏ ਕਿ ਵੱਡਾ ਮਾਮਲਾ ਫਿਰੋਜ਼ਪੁਰ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਡਾਕਟਰ ਜਦੋਂ ਆਪਣੇ ਕਲੀਨਿਕ ਤੇ ਬੈਠਾ ਸੀ ਤਾਂ ਤਿੰਨ ਬਦਮਾਸ਼ ਆਉਂਦੇ ਨੇ। ਆਉਂਦੇ ਸਾਰ ਹੀ ਪਹਿਲਾਂ ਕਿਹਾ ਜਾ ਰਿਹਾ ਕਿ ਕਿਸੇ ਗੱਲ ਨੂੰ ਲੈ ਕੇ ਬਹਿਸ ਹੁੰਦੀ ਹੈ ਤੇ ਬਹਿਸ ਇਸ ਕਦਰ ਵੱਧ ਜਾਂਦੀ ਹੈ ਕਿ ਉਹਨਾਂ ਦੇ ਵੱਲੋਂ ਇੱਕ ਗੋਲੀ ਚਲਾ ਦਿੱਤੀ ਜਾਂਦੀ ਹੈ। ਜਦੋਂ ਗੋਲੀ ਚੱਲਦੀ ਹੈ, ਉਸ ਦੇ ਨਾਲ ਡਾਕਟਰ ਜ਼ਖਮੀ ਹੋ ਜਾਂਦਾ ਹੈ ਤੇ ਮੌਕੇ ਤੋਂ ਇਹ ਬਦਮਾਸ਼ ਫਰਾਰ ਹੋ ਜਾਂਦੇ ਨੇ। ਹਾਲਾਂਕਿ ਦੱਸਿਆ ਜਾ ਰਿਹਾ ਕਿ ਡਾਕਟਰ ਦੇ ਨਾਲ ਇੱਕ ਹੋਰ ਵਿਅਕਤੀ ਸੀ, ਜਿਸ ਦੇ ਵੀ ਸੱਟਾਂ ਲੱਗੀਆਂ ਨੇ ਤੇ ਉਸ ਨੂੰ ਵੀ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਮੁੱਢਲੀ ਜਾਂਚ ਦੇ ਵਿੱਚ ਪਤਾ ਲੱਗਿਆ ਕਿ ਜੋ ਬਦਮਾਸ਼ ਜਿਸ ਬਾਈਕ ਦੇ ਉੱਤੇ ਆਏ ਸੀ, ਪਹਿਲਾਂ ਉਹਨਾਂ ਦੇ ਵੱਲੋਂ ਇਸ ਬਾਈਕ ਨੂੰ ਕਿਸੇ ਦੇ ਕੋਲੋਂ ਪਿਸਤੌਲ ਦੀ ਨੋਕ ਤੇ ਖੋਇਆ ਗਿਆ ਸੀ ਤੇ ਫਿਰ ਉਹਨਾਂ ਦੇ ਵੱਲੋਂ ਸਿੱਧਾ ਹੀ ਕਲੀਨਿਕ ਦੇ ਉੱਤੇ ਆ ਕੇ ਡਾਕਟਰ ਨਾਲ ਬਹਿਸਬਾਜ਼ੀ ਕੀਤੀ ਜਾਂਦੀ ਹੈ ਤੇ ਫਿਰ ਉਸ ਤੋਂ ਬਾਅਦ ਦੇ ਵਿੱਚ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਹਾਲਾਂਕਿ ਜੋ ਸਾਹਮਣੇ ਆਇਆ ਉਸ ਤੋਂ ਕਿਹਾ ਜਾ ਰਿਹਾ ਹੈ ਕਿ ਹੋ ਸਕਦਾ ਹੈ ਕਿ ਇਹ ਡਾਕਟਰ ਦੇ ਨਾਲ ਲੁੱਟ ਕਰਨ ਦੇ ਲਈ ਆਏ ਹੋਣ, ਪਰ ਜਦੋਂ ਡਾਕਟਰ ਦੇ ਵੱਲੋਂ ਇਸ ਗੱਲ ਦਾ ਵਿਰੋਧ ਕੀਤਾ ਗਿਆ ਤਾਂ ਉਹਨਾਂ ਨੇ ਗੁੱਸੇ ਦੇ ਵਿੱਚ ਇੱਕ ਗੋਲੀ ਚਲਾ ਦਿੱਤੀ, ਜੋ ਕਿ ਸਿੱਧੀ ਡਾਕਟਰ ਦੇ ਲੱਗੀ ਹੈ। ਫਿਲਹਾਲ ਮੌਕੇ ਦੇ ਉੱਤੇ ਪੁਲਿਸ ਪਹੁੰਚੀ ਹੈ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ। ਤਾਂ ਫਿਰੋਜ਼ਪੁਰ ਦੇ ਵਿੱਚ ਇਹ ਵਾਰਦਾਤ ਵਾਪਰੀ ਹੈ, ਜਿੱਥੇ ਕਿ ਸ਼ਰੇਆਮ ਕਲੀਨਿਕ ਤੇ ਬੈਠੇ ਇੱਕ ਡਾਕਟਰ ਨੂੰ ਨਿਸ਼ਾਨਾ ਬਣਾਇਆ ਗਿਆ, ਉਸ ਦੇ ਉੱਤੇ ਗੋਲੀ ਚਲਾ ਦਿੱਤੀ ਗਈ ਹੈ। ਪੁਲਿਸ ਦੇ ਵੱਲੋਂ ਆਲੇ ਦੁਆਲੇ ਲੱਗੀ ਸੀਸੀਟੀਵੀ ਫੁਟੇਜ ਨੂੰ ਵੀ ਖੰਗਾਲਿਆ ਜਾ ਰਿਹਾ ਤੇ ਜ਼ਖਮੀ ਹਾਲਤ ਦੇ ਵਿੱਚ ਡਾਕਟਰ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਕਿ ਇਸ ਸਮੇਂ ਡਾਕਟਰ ਦਾ ਇਲਾਜ ਚੱਲ ਰਿਹਾ ਹੈ ਤੇ ਪੁਲਿਸ ਦੇ ਵੱਲੋਂ ਬਦਮਾਸ਼ਾਂ ਦੀ ਲਗਾਤਾਰ ਭਾਲ ਸ਼ੁਰੂ ਕਰ ਦਿੱਤੀ ਗਈ ਹੈ।
ਉਹ ਅਸੀਂ ਕਲੀਨਿਕ ਆਫ ਕਰਨ ਲੱਗੇ ਸੀਗੇ ਤੇ ਉਹ ਤਿੰਨ ਜਣੇ ਆਏ ਮੂੰਹ ਬੰਨ੍ਹ ਕੇ, ਆ ਕੇ ਸਿੱਧਾ ਬਸ ਦੋ ਮਿੰਟ ਖੜ੍ਹੇ ਆ। ਬਾਅਦ 'ਚੋਂ ਇੱਕ ਜਣੇ ਨੇ ਰਿਵੋਲਵਰ ਕੱਢਿਆ ਤੇ ਅੱਗੇ ਰੱਖ ਦਿੱਤਾ ਤੇ ਬਾਅਦ 'ਚੋਂ ਬਸ ਇੱਦਾਂ ਹੀ ਪੁੱਛਣ ਲੱਗ ਪਏ ਕੋਈ ਰੌਲਾ ਵਾ, ਇਹ ਉਹ ਕੁਛ ਨਹੀਂ। ਤੇ ਉਹਨੇ ਨੂੰ ਇੱਕ ਜਣਾ ਅੱਗੇ ਚਲਾ ਗੰਨ ਕੱਢ ਕੇ ਚਲਾਉਣ ਹੀ ਲੱਗਾ ਸੀਗਾ, ਅੱਗੇ ਵਧਣ ਲੱਗਾ ਸੀ ਸਾਡੇ ਵੱਲ। ਉਹਨੇ ਨੂੰ ਡਾਕਟਰ ਸਾਹਿਬ ਉੱਠੇ ਆ, ਉਹਨਾਂ ਨੇ ਅੱਗੋਂ ਜਾ ਕੇ ਫੜ ਲਿਆ ਉਹਨੂੰ ਤੇ ਉਹ ਬਸ ਆ ਸਾਡੀ ਹੱਥਾ ਪਾਈ ਹੋਈ ਉਹਨਾਂ ਨਾਲ। ਉਹ ਦੋ ਜਣੇ ਬਾਹਰ ਨੂੰ ਭੱਜ ਗਏ, ਇੱਕ ਜਣੇ ਨੇ ਗੋਲੀਆਂ ਚਲਾਉਣ ਲੱਗ ਪਿਆ, ਉਹ ਭਾਜੀ ਦੇ ਸ਼ੋਲਡਰ 'ਤੇ ਲੱਗ ਗਿਆ। ਇੱਕ ਜਣੇ ਮਗਰ ਮੈਂ ਭੱਜਿਆ, ਮੇਰੇ ਵੀ ਇੱਥੇ ਉਹਨੇ ਬੈਟ ਮਾਰਿਆ ਵਾ ਤੇ ਬਸ ਇੰਨੇ ਵਿੱਚ ਉਹ ਫਰਾਰ ਹੋ ਗਏ ਬਾਈਕ 'ਤੇ ਬੈਠ ਕੇ ਸਾਰੇ ਜਣੇ।
ਕਿੰਨੇ ਕਿੰਨੇ ਜਾਣੇ ਸੀਗੇ?
ਚਾਰ ਜਣੇ ਸੀਗੇ, ਅੰਦਰ ਤਾਂ ਤਿੰਨ ਜਣੇ ਆਏ ਆ ਤੇ ਬਾਅਦ 'ਚੋਂ ਇੱਕ ਜਣਾ ਬਾਹਰ ਖੜ੍ਹਾ ਹੋਇਆ ਸੀਗਾ।
ਕੀ ਨਾਮ ਸੀ ਤੁਹਾਡਾ ਤੁਹਾਡਾ ਤੇ ਜਿਨ੍ਹਾਂ ਦੇ ਲੱਗੀ ਗੋਲੀ ਉਹ ਕੌਣ ਨੇ?
ਮੇਰਾ ਨਾਮ ਸਾਹਿਲ ਆ। ਉਹ ਡਾਕਟਰ ਰੁਪਿੰਦਰਜੀਤ ਸਿੰਘ ਆ, ਮਾਲਵਾ ਰੋਡ 'ਤੇ ਆ, ਬਾਰਬਾਡੋਜ਼ ਦੇ ਸਾਹਮਣੇ।
ਕਿੱਥੇ ਕਲੀਨਿਕ ਹੈ? ਤੇ ਅਚਾਨਕ ਹੀ ਆਏ ਉਦੋਂ?
ਹਾਂਜੀ ਹਾਂਜੀ, ਪਤਾ ਹੀ ਨਹੀਂ, ਅਸੀਂ ਤਾਂ ਬਸ ਘਰ ਚੱਲੇ ਸੀਗੇ ਕਲੀਨਿਕ ਆਫ ਕਰਕੇ, ਉਹਨੇ ਨੂੰ ਹੀ ਉਹ ਅੰਦਰ ਆਏ ਤਿੰਨ ਬੰਦੇ। ਬਸ ਆ ਕੇ ਕੁਛ ਨਹੀਂ ਉਹਨਾਂ ਨੇ ਕੀਤਾ, ਸਿੱਧੀ ਰਿਵੋਲਵਰ ਕੱਢੀ, ਮੂੰਹ ਬੰਨੇ ਹੋਏ ਸੀ ਸਾਰੇ, ਸਾਰਿਆਂ ਨੇ ਅਣਪਛਾਤੇ ਬੰਦੇ ਆ।
ਇਹ ਡਾਕਟਰ ਸਾਹਿਬ ਦੇ ਕਿੱਥੇ ਲੱਗੀ ਗੋਲੀ?
ਡਾਕਟਰ ਸਾਹਿਬ ਦੇ ਸ਼ੋਲਡਰ ਬਾਂਹ 'ਤੇ ਲੱਗੀ ਆ ਸਰ।
ਕਿਵੇਂ ਹੁਣ ਖਤਰੇ ਤੋਂ ਬਾਹਰ ਹੈ?
ਹਾਂਜੀ ਹਾਂਜੀ, ਠੀਕ ਨੇ ਵੈਸੇ ਤਾਂ।
ਕੀ ਹੋਇਆ, ਕੀ ਹਾਦਸਾ, ਕਿਉਂ ਉਹਨਾਂ ਨੇ ਆ ਕੇ ਕੁਛ ਕਿਹਾ ਜਾਂ ਸਿੱਧੀਆਂ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ?
ਇੰਨਾ ਪਤਾ ਹੁੰਦਾ ਤੇ ਫਿਰ ਦੱਸ ਨਾ ਦਿੰਦੇ ਤੁਹਾਨੂੰ, ਪਤਾ ਹੀ ਨਹੀਂ ਲੱਗਾ ਕਿਸੇ ਗੱਲ ਦਾ। ਬਸ ਆਏ ਅਣਪਛਾਤੇ ਬੰਦੇ ਸੀਗੇ, ਆਏ ਆ, ਆ ਕੇ ਸਾ ਰਿਵੋਲਵਰ ਹੀ ਬਸ ਕੱਢੀ ਉਹਨਾਂ ਨੇ ਤੇ ਬਸ। ਇਹ ਮੇਰੇ ਤਾਂ ਉਹ ਪਿਸਟਲ ਹੱਥਾ ਪਾਈ ਕਰਦੇ ਪਏ ਸੀਗੇ, ਉਹ ਪਿਸਟਲ ਦਾ ਮਾਰਿਆ ਉਹਨਾਂ ਨੇ, ਮੁੱਠਾ ਵੱਜੇ।
ਤੁਹਾਡੇ ਕੀ ਮਾਰਿਆ ਉਹਨਾਂ ਨੇ?
ਬੱਟ ਸੀਗਾ?
ਹਾਂਜੀ, ਬਸ।
ਉਹ ਪਿੱਛੇ ਮੁੱਠਾ ਸੀਗਾ?
ਹਾਂਜੀ ਹਾਂਜੀ।
ਸੁਪਿੰਦਰਜੀਤ ਸਿੰਘ ਨਾਂ ਦਾ ਵਿਅਕਤੀ ਹੈ, ਚੁਤਾਲੀ ਸਾਲ ਇਹਦੀ ਉਮਰ ਹੈ। ਆਪਦੀ ਇਹਦੀ ਕੋਈ ਕਲੀਨਿਕ ਹੈ, ਬੀਐਮਐਸ ਹੈ। ਇਹ ਕਲੀਨਿਕ ਤੇ ਬੈਠਾ ਸੀ। ਇਹਦੇ ਦੱਸਣ ਮੁਤਾਬਕ ਉੱਥੇ ਤਿੰਨ ਬੰਦੇ ਆਏ ਆ ਜਿਹੜੇ ਕਿ ਇਹਦੇ ਨਾਲ ਉੱਥੇ ਕੋਈ ਬਹਿਸ ਹੋਈ ਹੈ, ਉਸ ਤੋਂ ਬਾਅਦ ਗੋਲੀ ਚੱਲੀ ਹੈ। ਤੇ ਬਾਕੀ ਜਿਹੜਾ ਇਹ ਜਿਵੇਂ ਵੀ ਹੁਣ ਬਿਆਨ ਲਿਖਾਉਂਦਾ, he is out of danger. ਜਿਵੇਂ ਵੀ ਬਿਆਨ ਲਿਖਾਉਂਦਾ, ਉਹਦੇ ਮੁਤਾਬਕ ਕਾਰਵਾਈ ਕਰਕੇ ਅਸੀਂ ਆਪਦੀਆਂ ਟੀਮਾਂ ਲਾਤੀਆਂ, ਇਮੀਡੀਏਟਲੀ ਐਕਸ਼ਨ ਕਰਦੇ ਹੋਏ ਕੇਸ ਰਜਿਸਟਰ ਕਰਕੇ ਜਿਹੜੇ ਬੰਦੇ ਆਏ ਸੀ ਉਹਨਾਂ ਨੂੰ ਫੜਿਆ ਜਾਏਗਾ।
ਤੇ ਸਰ, ਅਹ ਜਿਹੜੀ ਗੋਲੀ ਇੱਕ ਸਰ
ਸਰ, ਇਹ ਡਾਕਟਰ ਹੈ ਜੀ ਪੇਸ਼ੇ ਤੋਂ ਜਿਹਦੇ ਗੋਲੀ ਵੱਜੀ?
ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਬੀਐਮਐਸ ਹੈ ਜੀ।
ਸਰ, ਗੋਲੀ ਇੱਕ ਲੱਗੀ ਜਾਂ ਜ਼ਿਆਦਾ ਲੱਗੀ ਜੀ?
ਇਹ ਗੋਲੀ ਇਹ ਤਾਂ ਦੱਸਣ ਮੁਤਾਬਕ ਤਾਂ ਇੱਕ ਹੀ ਚੱਲੀ ਹੈ, ਹੁਣ ਦੇਖਦੇ ਹਾਂ ਜੀ ਬਾਕੀ।
ਹੁਣ ਖਤਰੇ ਤੋਂ ਬਾਹਰ ਨੇ ਸਰ?
ਬਿਲਕੁਲ ਖਤਰੇ ਤੋਂ ਬਾਹਰ।
ਟੋਟਲ ਕਿੰਨੇ ਇੰਜਰਡ ਹੋਏ ਆ ਸਰ?
ਇੱਕ ਉਹਦੇ ਨਾਲ ਹੋਰ ਸੀਗਾ, ਜਦੋਂ ਉੱਥੇ ਹੱਥੋਂ ਪਾਈ ਵੀ ਹੋਏ ਆ ਤੇ ਉਹਦੇ ਚੋਂ ਦੂਜੇ ਦੇ ਵੀ ਥੋੜ੍ਹੇ ਜਿਹੇ ਕੋਈ ਸਪਲਿੰਟਰਸ ਵਗੈਰਾ ਲੱਗੇ।